KHABAR AASPAAS ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਗੁਰਪ੍ਰੀਤ ਮਾਨ। ਇਸ ਸਮੇਂ ਹਲਕਾ ਘਨੌਰ ਦੇ ਪਿੰਡ ਬਹਾਵਲਪੁਰ ਦੇ ਵਿੱਚ ਮੌਜੂਦ ਹਾਂ। ਦੱਸ ਦਈਏ ਕਿ 3 ਤਰੀਕ ਦੀ ਇੱਕ ਘਟਨਾ ਜਿਹੜੀ ਹੈ ਸਾਹਮਣੇ ਆਈ ਹੈ, ਜਿਹਦੇ ਵਿੱਚ ਜੋ ਜਾਣਕਾਰੀ ਮਿਲ ਰਹੀ ਹੈ ਕਿ 15 ਤੋਂ 20 ਲੋਕ ਜਿਹੜੇ ਨੇ ਇੱਕ ਫੈਕਟਰੀ ਦੇ ਵਿੱਚ ਆਉਂਦੇ ਨੇ ਤੇ ਉੱਥੇ ਲੱਖਾਂ ਰੁਪਏ ਦਾ ਲੋਹਾ ਜਿਹੜਾ ਹੈ ਚੋਰੀ ਕਰ ਲਏ ਜਾਂਦੇ ਨੇ। ਤੇ ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ ਕਿ ਜੋ ਮਾਲਕ ਨੇ ਉਹਨਾਂ ਦੇ ਕਹਿਣ ਮੁਤਾਬਕ ਕਿ ਗੱਡੀ ਜਿਹੜੀ ਹੈ, ਟੈਂਪੂ ਜੋ ਵੀ ਉਹ ਲੈ ਕੇ ਆਏ ਸੀਗੇ, ਉਹ ਇੱਥੇ ਲਗਾਇਆ ਗਿਆ ਸੀ ਤੇ ਇਹ ਉਹ ਫੈਕਟਰੀ ਹੈ ਜਿਸ ਦੇ ਵਿੱਚ ਜਿਹੜੀ ਹੈ ਇਹ ਸਾਰੀ ਵਾਰਦਾਤ ਹੋਈ ਹੈ। ਜੋ ਵਾਰਦਾਤ ਹੈ CCTV ਕੈਮਰੇ ਦੇ ਵਿੱਚ ਵੀ ਕੈਦ ਹੋਈ ਹੈ। ਤੇ ਤਸਵੀਰਾਂ ਤੁਹਾਨੂੰ ਇੱਕ ਵਾਰੀ ਜੇਕਰ ਦਿਖਾਈਏ ਕਿ ਇਹ ਫੈਕਟਰੀ ਹੈ ਜਿਹੜੀ, ਜਿਹਦੇ ਵਿੱਚ ਜੋ ਜਾਣਕਾਰੀ ਮਿਲ ਰਹੀ ਹੈ ਕਿ ਜੋ ਚੋਰੀ ਹੋਈ ਹੈ ਤੇ ਸਮਾਨ ਜਿਹੜਾ ਹੈ, ਕੁਝ ਸਮਾਨ ਇੱਥੇ ਪਿਆ ਸੀ ਤੇ ਕੁਝ ਸਮਾਨ ਜਿਹੜਾ ਹੈ ਦੂਜੀ ਸਾਈਡ ਪਿਆ ਸੀ। ਤੇ ਇਸ ਸਮੇਂ ਮੇਰੇ ਨਾਲ ਜਿਹੜੇ ਨੇ ਫੈਕਟਰੀ ਦੇ ਮਾਲਕ ਗੁਰਪ੍ਰੀਤ ਸਿੰਘ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਬਾਈ ਜੀ, ਜਿਹੜੀ ਜਾਣਕਾਰੀ ਦਿਓ, ਕਿੰਨੇ ਕੁ ਵਜੇ ਦੀ ਜਿਹੜੀ ਇਹ ਘਟਨਾ ਹੈ ਤੇ ਕਿੰਨੇ ਕੁ ਜਿਹੜੇ ਨੇ ਲੋਕ ਆਏ?
ਬਾਈ ਸਤਿ ਸ਼੍ਰੀ ਅਕਾਲ ਜੀ। ਇਹ ਸਾਡਾ ਅਸੀਂ ਧੰਨਵਾਦ ਹੈ ਤੁਹਾਡੇ ਚੈਨਲ ਦੇ, ਸਭ ਤੋਂ ਪਹਿਲਾਂ ਜਿਹੜੇ ਸਾਡੇ ਇੱਥੇ ਪੱਤਰਕਾਰਤਾ ਕਰਨ ਆਏ ਹੈ। ਬਾਈ ਜੀ, ਇੱਦਾਂ ਇਹ 3 ਤਰੀਕ ਤਕਰੀਬਨ 2:24 ਤੇ ਤਾਂ ਇਹਨਾਂ ਨੇ ਕਾਰਵਾਈ ਸ਼ੁਰੂ ਕਰੀ ਹੈ। ਮੇਰੇ ਹਿਸਾਬ ਨਾਲ 2 ਕੁ ਵਜੇ ਇੱਥੇ ਇਹਨਾਂ ਨੇ 3 ਤਰੀਕ ਨੂੰ ਆ ਗਏ ਇਹ ਚੋਰੀ ਕਰਨ। ਉਹ ਤੋਂ ਬਾਅਦ ਇਹ ਮੇਰੀ ਲੇਬਰ ਬੈਠੀ ਸੀ ਇੱਥੇ, ਪੰਜ ਛੇ ਬੰਦੇ ਸੋ ਰਹੇ ਸੀ ਵਿਚਾਰੇ, ਦਰਵਾਜ਼ਾ ਖੁੱਲ੍ਹਾ ਸੀ, ਉਹਨਾਂ ਨੂੰ ਉਠਾ ਲਿਆ, ਉਹਨਾਂ ਦੇ ਗਰਦਨਾਂ 'ਤੇ ਕਿਰਪਾਨਾਂ ਰੱਖੀਆਂ, ਗੰਡਾਸੇ ਲੈ ਰਹੇ ਸੀ। ਉਹ ਤੋਂ ਬਾਅਦ ਇੱਥੋਂ ਜਾ ਕੇ ਇੱਕ ਬੰਦੇ ਦੀ ਗਰਦਨ ਫੜ ਕੇ ਰੱਖ ਕੇ ਤਾਂ ਉਹ ਤੋਂ ਬਾਅਦ ਉੱਥੇ ਦੋ ਬੰਦੇ ਹੋਰ ਉਠਾ ਲਏ। ਮੇਰੇ 5, 6, 10 ਬੰਦੇ ਇੱਕ ਕਮਰੇ 'ਚ ਬੰਦ ਕਰਤੇ ਲੇਬਰ ਵਾਲੇ। ਬੰਦ ਕਰਿਆਂ ਤੋਂ ਬਾਅਦ ਬਾਹਰੋਂ ਕੁੰਡੀ ਲਾਤੀ ਤੇ ਜਿਹੜੇ ਦੋ ਬੰਦੇ ਮੇਰੀ ਇੱਥੇ ਲੇਬਰ ਦੇ ਬੈਠੇ ਰਹੇ, ਬਾਕੀ ਪੰਜ ਬੰਦੇ ਉੱਥੋਂ ਸਮਾਨ ਚੱਕਣਾ ਸ਼ੁਰੂ ਕਰਿਆ, ਜਿਹੜਾ ਕੈਮਰੇ 'ਚ ਸਾਨੂੰ ਦਿਖ ਰਿਹਾ, ਜਿਹੜੇ ਅਸੀਂ ਆ ਕੇ ਮੌਕੇ 'ਤੇ ਦੇਖਿਆ ਜੀ। ਉਹ ਤੋਂ ਬਾਅਦ ਇੱਥੇ ਮੇਰਾ ਸਰੀਆ ਆਇਆ ਹੋਇਆ ਸੀ, ਹਫ਼ਤਾ ਹੋਇਆ ਸੀ ਹਾਲ ਮੈਨੂੰ ਸਰੀਆ ਲਿਆ ਇਹਨਾਂ ਨੂੰ, 2,75,000 ਦਾ ਮੇਰਾ ਬਿੱਲ ਸੀ ਉਹਦਾ। ਬਾਕੀ ਮੇਰਾ ਇਹ ਸਮਾਨ ਸੀ 125 ਰੁਪਏ ਕਿੱਲੋ ਮੈਂ ਲਿਆ ਜੀ, ਇਹ ਮਹੀਨਾ 2 ਮਹੀਨਾ ਹੋਇਆ ਲਿਆਂਦਾ ਦਾ। ਇੱਧਰੋਂ ਮੇਰਾ ਜਿੰਨਾ ਵੀ ਪੈਪ ਬਣਾਉਣ ਵਾਲਾ ਸਮਾਨ ਹੈ ਸਾਰਾ ਚੱਕ ਲੈ ਗਏ।
ਤੇ ਆਏ ਕਿੱਧਰੋਂ ਸੀਗੇ?
ਇਹ ਇੱਥੇ ਉਹਨਾਂ ਨੇ ਸਰ ਗੱਡੀ ਲਾਈ, ਗੱਡੀ ਲਾ ਕੇ ਲੇਬਰ ਦੇ ਮੁਤਾਬਕ ਇਹ ਗੱਡੀ ਸਾਡੇ ਕੈਮਰੇ ਨਾ ਇੱਥੇ ਬਾਹਰਲੇ ਵਾਲੇ ਕੈਮਰੇ ਇੱਕ ਤਾਂ ਸਾਡਾ ਖਰਾਬ ਹੋ ਗਿਆ ਸੀ, ਇੱਕ ਪਤਾ ਨਹੀਂ ਉਹਨਾਂ ਨੇ ਛੇੜਖਾਨੀ ਕਰੀ ਹੈ, ਕੈਮਰੇ ਬੰਦ ਸੀ। ਤਾਂ ਇੱਥੇ ਗੱਡੀ ਲੇਬਰ ਦੇ ਮੁਤਾਬਕ ਇੱਥੇ ਗੱਡੀ ਖੜੀ ਸੀ, ਇੱਥੋਂ ਉੱਥੋਂ ਸਮਾਨ ਲਿਆਣ ਕੇ ਇੱਥੇ ਰੱਖਿਆ, ਇੱਥੋਂ ਫਿਰ ਅੱਗੇ ਕਰਿਆ ਉਹਨਾਂ ਨੇ। ਹਾਂਜੀ।
ਤੇ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ, ਜਿਹੜਾ ਲੋਹਾ ਹੈ, ਕਿੰਨੇ ਕੁ ਕੀਮਤ ਸੀਗੀ ਲੋਹੇ ਦੀ?
ਇਹ ਜਿਹੜਾ ਮੇਰਾ ਲੋਹਾ ਵਿੱਚ ਪੈਪ ਪੈਣ ਵਾਲਾ ਸਰੀਆ ਜੀ, 4 mm ਦਾ ਤੇ 5 4 ਦਾ ਤੇ 5 mm ਦਾ ਅਸੀਂ ਪਾਉਂਦੇ ਹਾਂ। ਇਹ ਮੇਰਾ ਬਿਨਾਂ ਬਿੱਲ ਤੋਂ 18% ਜੋ GST ਲੱਗਦਾ ਉਹ ਤੋਂ ਬਿਨਾਂ ਤੇਰਾ ਇਹ 94, ਸੌਰੀ, 54 ਰੁਪਏ ਕਿਲੋ ਆਉਂਦਾ ਜੀ। ਇਹ GST ਪੈ ਕੇ ਇਹ 70 72 ਰੁਪਏ ਕਿਲੋ ਪੈ ਜਾਂਦਾ। ਜਿਹੜਾ ਉੱਧਰੋਂ ਮੇਰਾ ਸਮਾਨ ਚੱਕਿਆ ਉਹ 125 ਰੁਪਏ ਕਿਲੋ ਲੋਹੇ ਦਾ ਹੁੰਦਾ ਸਰ। ਉਹ ਸਪੈਸ਼ਲੀ ਮੋਰਿੰਡੇ ਤੋਂ ਆਉਂਦਾ ਇਹ, ਉਹ 125 ਰੁਪਏ, 120 ਰੁਪਏ ਕਿਲੋ ਨਵਾਂ ਆਉਂਦਾ ਜੀ। ਹਾਲ ਡੇਢ ਮਹੀਨਾ ਹੋਇਆ ਸੀ ਮੈਂ ਲੈ ਕੇ ਆਇਆ ਉਹਨੂੰ।
ਤੇ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਕਿ ਕਾਫੀ ਮਹਿੰਗਾ ਸੀਗਾ, CCTV ਕੈਮਰੇ ਵੀ ਤੁਸੀਂ ਲੱਗੇ ਹੋਏ ਸੀ, ਕਿੰਨੇ ਕੁ ਬੰਦੇ ਜਿਹੜੇ ਆ ਉਹਦੇ ਵਿੱਚ ਦਿਖਾਈ ਦੇ ਰਹੇ?
ਪੰਜ ਬੰਦੇ ਦਾ ਸਰ ਉੱਥੇ ਐਨ ਕੈਮਰੇ 'ਚ ਦਿਖਾਈ ਦੇ ਰਹੇ ਨੇ। ਇੱਕ ਬੰਦਾ ਤਾਂ ਇੱਦਾਂ ਉੱਥੋਂ ਹੀ ਸਾਡਾ ਇੱਥੋਂ ਕੋਈ ਰਾੜ ਰੂੜ ਲੈ ਕੇ, ਇੱਕ ਤਾਂ ਮੂੰਹ ਬੰਨਿਆ ਵਾ, ਉਹ ਕਰੇ ਰਿਹਾ ਜੀ, ਉਹ ਤਾਂ ਆਪਣੀ ਕਾਰਵਾਈ 'ਤੇ ਮਤਲਬ ਡੰਡਾ ਲੈ ਕੇ ਘੁੰਮੇ ਰਿਹਾ ਜੀ। ਅਤੇ ਚਾਰ ਬੰਦੇ ਉੱਥੋਂ ਸਮਾਨ ਚੱਕ ਚੱਕ ਕੇ ਲੈ ਰਹੇ ਨੇ ਜੀ। ਸਮਾਨ ਸਰ ਇੰਨਾ ਇੰਨਾ ਭਾਰੀ ਹੈ, ਜਿਹੜੀ ਮੇਰੀ ਲੇਬਰ ਇੱਥੇ ਵਿਚਾਰੀ ਕੰਮ ਕਰਦੀ ਹੈ, ਦੋ ਬੰਦੇ ਤਿੰਨਾਂ ਤੋਂ ਬਿਨਾਂ ਉਹ ਉੱਠਦਾ ਹੀ ਨਹੀਂ ਹੈਗਾ। ਕੋਈ ਕਿਸੇ ਦਾ weight 50 kilo, ਕਿਸੇ ਦਾ 70 ਕਿਲੋ, ਕਿਸੇ ਦਾ 80 ਕਿਲੋ। ਉਹ ਤੋਂ ਬਾਅਦ ਸਰ ਇੱਕ ਹੋਰ ਹੈ ਗੱਲ, ਇੱਥੇ ਨਾ ਮੇਰਾ ਇੱਕ ਬਿੱਲ ਹੈ ਲੋਹੇ ਦਾ, ਵੱਡੀ ਮਸ਼ੀਨ ਦਾ ਸੀ, ਉਹ ਘੱਟੋ ਘੱਟ 1.5 ਕੁਇੰਟਲ ਦਾ, ਇੱਕ ਬੰਦੇ ਕੋਲ ਚੱਕਿਆ ਨਹੀਂ ਗਿਆ। ਬੰਦੇ ਨੇ ਗੇਜ 'ਚੋਂ ਦਸਤਾਨੇ ਕੱਢੇ ਚਿੱਟੇ ਰੰਗ ਦੇ, ਦਸਤਾਨੇ ਚੜ੍ਹਾ ਕੇ ਫੇਰ ਚੱਕੇ, ਮਤਲਬ ਬਿਨਾਂ ਖੌਫ ਹੋਏ ਕੰਮ ਕਰ ਰਹੇ ਸੀ। ਮੈਂ ਇਸ ਨੂੰ ਚੋਰੀ ਨਹੀਂ ਕਹੂੰਗਾ, ਮੈਂ ਇਹਨੂੰ ਡਾਕਾ ਕਹਾਂਗਾ। ਐਨ ਡਾਕਾ ਮਾਰਿਆ ਉਹਨਾਂ ਨੇ ਇੱਦਾਂ ਸਰ। ਜੇ ਨਾ ਇੱਦਾਂ ਕੋਈ ਪੈਰਵਾਈ ਹੋਈ, ਇਹ ਤਾਂ ਇੱਥੇ ਤਾਂ ਫੈਕਟਰੀ ਹੈ, ਤਾਂ ਘਰ ਜਾ ਜਾ ਕੇ ਲੋਕਾਂ ਦੀ ਗਰਦਨਾਂ 'ਤੇ ਰੱਖ ਰੱਖ ਕੇ, ਜਾਂ ਆਪਾਂ ਮੋਟਰਸਾਈਕਲ 'ਤੇ ਜਾ ਰਹੇ ਹਾਂ, ਗਰਦਨ 'ਤੇ ਰੱਖਣਗੇ, ਮੋਟਰਸਾਈਕਲ ਖੋਹਣਗੇ, ਸਾਡੀ ਗਰਦਨ ਵੱਢ ਦੇਣਗੇ। ਇਹ ਤਾਂ ਨਿਰਾ ਪੂਰਾ ਧੱਕਾ ਹੀ ਹੈ।
ਤੇ ਜਿਸ ਤਰ੍ਹਾਂ ਜਿਹੜੀ ਇਹ ਕੋਈ ਜਾਣਕਾਰੀ ਸਾਡੇ ਕੋਲ ਵੀ ਆਈ ਹੈ ਕਿ ਪਹਿਲਾਂ ਵੀ ਚੋਰੀ ਵਗੈਰਾ ਹੋਈ ਹੈ?
ਹਾਂ ਸਰ, ਅੱਜ ਤੋਂ 1.5 ਸਾਲ ਪਹਿਲਾਂ ਮਾਰਚ ਦੇ ਮਹੀਨੇ 'ਚ, ਉਹਨੂੰ ਮੈਂ ਚੋਰੀ ਮੰਨ ਲੂੰਗਾ। ਉੱਥੋਂ ਸਮਾਨ ਚੱਕਿਆ, ਇੱਧਰ ਦੀ ਲੈ ਗਏ, ਉਹ ਟਾਵਰ 'ਤੇ ਸੜਕ 'ਤੇ ਲੱਦਿਆ, ਉਹਨੂੰ ਮੈਂ ਚੋਰੀ ਮੰਨ ਲਊ। ਇਹਨੂੰ ਚੋਰੀ ਨਹੀਂ ਮੰਨਦਾ, ਇਹਨੂੰ ਡਾਕਾ ਮੰਨੂਗਾ ਮੈਂ। ਹਾਂਜੀ।
ਤੇ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਲੇਬਰ ਵੀ ਸੀ, ਕਿੰਨੀ ਕੁ ਲੇਬਰ ਇੱਥੇ ਜਿਹੜੀਆਂ ਹੁਣ?
ਮੇਰੀ ਲੇਬਰ ਇੱਥੇ ਜੀ 17 18 ਬੰਦੇ ਕੰਮ ਕਰ ਰਹੇ ਨੇ। 17 18 ਚੋਂ 7 ਤਾਂ ਇੱਥੇ ਸੀ ਵਿਚਾਰੇ, 6 ਬੰਦੇ ਉੱਥੇ ਜਿਹੜੇ ਇਹਨਾਂ ਨੇ ਅੰਦਰ ਮੁੰਦੇ, ਦੋ ਬੰਦੇ ਪਰਿਵਾਰ ਸਮੇਤ ਹੈ, ਉਹ ਉੱਥੋਂ ਚਲੇ ਗਏ ਜੀ। ਉਹ ਸੋ ਰਹੇ ਸੀ, ਉਹਨਾਂ ਦਾ ਨਹੀਂ ਦਰਵਾਜ਼ਾ ਖੋਲ੍ਹਿਆ। ਦੋ ਬੰਦੇ ਇੱਧਰ ਸੀ ਜੀ, ਉਹ ਉਹਨਾਂ ਨੂੰ ਉਹ ਸੋ ਰਹੇ ਸੀ, ਉਹਨਾਂ ਨੇ ਉਹ ਮਤਲਬ ਸੌਂਦੇ ਹੀ ਰਹਿ ਗਏ, ਮਤਲਬ ਕੋਈ ਬਿੜਕ ਨਹੀਂ ਹੋਈ, ਉਹਨਾਂ ਨੂੰ ਪਤਾ ਨਹੀਂ ਲੱਗਿਆ ਵੀ ਇੱਥੇ ਵੀ ਲੇਬਰ ਹੈਗੀ ਹੈ। ਮਤਲਬ 12 13 ਬੰਦੇ ਮੇਰੇ ਉਹਨਾਂ ਨੇ ਕਾਬੂ ਕਰੇ, ਬਾਕੀ ਜਿਹੜੇ ਤਿੰਨ ਚਾਰ ਰਹਿ ਗਏ ਵਿਚਾਰੇ, ਉਹ ਸੌਂਦੇ ਹੀ ਰਹਿ ਗਏ।
ਜੀ, ਤੁਹਾਨੂੰ ਕਿਵੇਂ ਪਤਾ ਲੱਗਿਆ ਸਾਰੀ ਵੀ ਜਿਹੜੀ?
ਮੇਰੇ ਪਾਸ ਗੁੱਡੂ ਨਾਂ ਦਾ ਮੇਰੇ ਲੇਬਰ ਦਾ ਪੁਰਾਣਾ ਬੰਦਾ, ਉਹਨੇ ਮੇਰੇ ਪਾਸ 3:05 ਤੇ ਫੋਨ ਕੀਤਾ ਵੀ ਸਰਦਾਰ ਜੀ ਫੈਕਟਰੀ ਮੇ ਆ ਜਾਓ। ਮੈਂ ਡਰ ਗਿਆ, ਮੈਂ ਕਿਤੇ ਕੋਈ ਐਵੇਂ ਕੋਈ ਬਿਮਾਰ ਨਾ ਹੋ ਗਿਆ। ਮੈਂ ਤੂੰ ਕੱਲ੍ਹ ਤਾਂ ਦੱਸ ਕੰਮ, ਸਰਦਾਰ ਜੀ ਫੈਕਟਰੀ ਮੇ ਚੋਰੀ ਹੋ ਗਈ। ਮੈਂ ਸਾਡੇ ਮਕਾਨ ਨੇੜੇ ਹੀ ਹੈ, ਇਹਦੇ ਫੈਕਟਰੀ ਦੇ। ਮੈਂ ਇੱਥੇ 3:07 ਤੇ ਇੱਥੇ ਪਹੁੰਚ ਗਿਆ ਜੀ। ਇੱਥੇ ਆ ਕੇ ਮੌਕਾ ਦੇਖਿਆ, ਫਿਰ ਅਸੀਂ 100 ਨੰਬਰ 'ਤੇ ਕੰਪਲੇਂਟ ਲਿਖਾਈ। ਕੰਪਲੇਂਟ ਅਸੀਂ 100 ਨੰਬਰ 'ਤੇ ਜਦੀ ਲਿਖਾਤੀ ਸੀ। ਚਲੋ ਮੁਲਾਜ਼ਮ ਫਿਰ ਸਾਡੇ ਪਾ ਆ ਗਏ ਸੀ ਸਾਢੇ ਕੁ ਪੰਜ, 6 ਵਜੇ ਮੁਲਾਜ਼ਮ ਆ ਕੇ ਮੌਕਾ ਦੇਖ ਕੇ ਗਏ ਨੇ, ਸਰਦਾਰ ਸੁਖਦੇਵ ਸਿੰਘ ਸੀ ਜੀ। ਉਹ ਤੋਂ ਬਾਅਦ ਸਾਨੂੰ ਗੰਡਿਆ ਖੇੜੀ ਲੱਗਦਾ ਥਾਣਾ, ਫਿਰ ਉੱਥੋਂ SHO ਸਾਹਿਬ ਆਏ, ਫਿਰ ਸ਼ਾਮੀ ਉਹ ਮੌਕਾ ਦੇਖ ਕੇ ਗਏ, ਫਿਰ ਅੱਜ ਵੀ SHO ਸਾਹਿਬ ਆਏ ਹੈ। ਅਸੀਂ ਦੇਖੋ ਪ੍ਰਸ਼ਾਸਨ ਦਾ ਉਹ ਨਹੀਂ ਕਹਿੰਦੇ ਵੀ ਉਹ ਕਾਰਵਾਈ ਨਹੀਂ ਕਰ ਰਹੇ, ਪ੍ਰਸ਼ਾਸਨ ਕਾਰਵਾਈ ਕਰ ਰਿਹਾ। ਜੇ ਚਾਹੇ ਪ੍ਰਸ਼ਾਸਨ ਇਸ ਮੁੱਦੇ ਨੂੰ ਹਫ਼ਤੇ 'ਚ ਵੀ ਕੱਢ ਸਕਦਾ, ਜੇ ਚਾਹੇ ਉਹ ਉਹਨਾਂ ਦੇ ਡਿਪੈਂਡ ਹੈ ਸਰ 'ਤੇ ਵੀ ਕਿੰਨੀ ਕੁ ਜਲਦੀਬਾਜ਼ੀ ਕਰਨਗੇ। ਪਰ ਮੈਂ ਪ੍ਰਸ਼ਾਸਨ ਦਾ ਮੇਰੇ ਵੱਲੋਂ ਤਾਂ ਮੈਂ ਧੰਨਵਾਦ ਕਰਦਾ SHO Gurcharan Singh ਦਾ, ਕੰਡਿਆ ਖੇੜੀ ਮੈਨੂੰ ਥਾਣਾ ਪੈਂਦਾ, ਹਲਦੀ ਘੜੀ ਸਾਨੂੰ ਪੂਰਾ ਸਾਥ ਦੇ ਰਹੇ ਨੇ। ਅੱਜ ਵੀ ਆਏ ਸੀ, ਹਰ ਰੋਜ਼ ਇੱਕ ਗੇੜਾ ਮਾਰ ਰਹੇ ਨੇ। ਉਹ ਤੋਂ ਬਾਅਦ ਸਭ ਤੋਂ ਵੱਡੀ ਜਿਹੜੀ ਮੈਨੂੰ ਪ੍ਰੋਬਲਮ ਆ ਰਹੀ ਹੈ ਸਰ, ਹੁਣ ਮੈਂ ਸਰਕਾਰੀ ਟੈਂਡਰ ਪਾਇਆ ਵਾ ਸਰ, ਮੈਂ ਆਰਡਰ ਫਕੜੇ ਹੋਏ ਨੇ, ਅਲੱਗ-ਅਲੱਗ ਆਰਡਰ ਫਕੜੇ ਹੋਏ ਨੇ। ਜਿਹੜੀ ਮੇਰੀ ਲੇਬਰ ਹੁਣ ਡਰ ਗਈ, ਕੱਲ੍ਹ ਮੇਰੇ ਤੋਂ ਹਿਸਾਬ ਕਰਕੇ ਚਲੇ ਗਏਗਾ, ਸਰਦਾਰ ਜੀ ਹਮਨੇ ਬੱਚੇ ਨਹੀਂ ਮਰਵਾਣੇ ਆਏ, ਹਮ ਤੋਂ ਜਾ ਰਹੇ ਹੈਂ। ਸਭ ਤੋਂ ਜਿਹੜਾ ਮੈਨੂੰ ਘਾਟਾ ਹੁਣ ਪਊਗਾ ਨਾ ਸਰ, ਮੈਂ ਟੈਂਡਰ ਫਕੜੇ ਹੋਏ ਹੈ, ਤਾਂ ਉਹ ਟੈਂਡਰ ਜੇ ਮੇਰੇ ਨਾ ਭੁਗਤਾਨ ਹੋਏ, ਮੈਨੂੰ ਸਰਕਾਰ ਜੁਰਮਾਨਾ ਵੀ ਲਾਊਗੀ, ਬਹੁਤ ਕੁਝ ਕਰੂਗੀ। ਅੱਜ ਫੇਰ ਦੋ ਬੰਦੇ ਕਹਿ ਰਹੇ ਆ, ਸਰਦਾਰ ਜੀ ਹਮ ਨਹੀਂ रहेंगे। ਜੋ ਬੱਚਿਆਂ ਵਾਲੇ ਬੰਦੇ ਆ ਉਹ ਤਾਂ ਕਹਿ ਰਹੇ ਅਸੀਂ ਰਹਿਣਾ ਹੀ ਰਹਿਣਾ ਨਹੀਂ, ਹਮ ਨਹੀਂ ਯਹਾਂ ਬੱਚੇ ਮਰਵਾਣੇ। ਕਹਿਣ ਦਾ ਭਾਵ ਇੱਦਾਂ ਸਰ, ਜੇ ਇਹ ਤਾਂ ਮੇਰਾ ਘਰ, ਫੈਕਟਰੀ ਨਹੀਂ ਮੇਰਾ ਘਰ ਹੈ, ਜੇ ਮੇਰੇ ਘਰ 'ਚ ਮੇਰੀ ਲੇਬਰ ਹੀ ਨਹੀਂ ਹਿਫਾਜ਼ਤ ਹੈਗੀ, ਮੈਂ ਕਿਆ ਕਰੂੰਗਾ ਫਿਰ? ਇਹ ਮੈਂ ਕਰੋੜਾਂ ਦਾ ਇੱਥੇ ਬਿਜ਼ਨਸ ਲਾਇਆ, ਮੈਨੂੰ ਪਤਾ ਨਾ ਕਿੰਨੀ ਮਿਹਨਤ ਨਾਲ ਲਾਇਆ, ਜੇ ਮੇਰਾ ਬਿਜ਼ਨਸ ਹੀ ਫੇਲ ਹੋ ਗਿਆ ਅਸੀਂ ਕੀ ਕਰਾਂਗੇ? ਬਹੁਤ ਤਕਲੀਫ ਹੈ ਇਸ ਚੀਜ਼ ਦੀ ਸਾਨੂੰ।
ਤੇ ਜਿਸ ਤਰ੍ਹਾਂ ਜੇਕਰ ਗੱਲ ਕਰੀਏ, ਜਿਵੇਂ ਤੁਸੀਂ ਦੱਸ ਰਹੇ ਸੀਗੇ ਕਿ ਕੁਝ ਲੋਕ ਜਿਹੜੇ ਆ ਇੱਧਰ ਵੀ ਖੜੇ ਸੀਗੇ, ਉੱਧਰੋਂ ਵੀ ਸਮਾਨ ਲੈ ਕੇ ਗਏ ਨੇ। ਜਿਸ ਤਰ੍ਹਾਂ ਸਾਰੀ ਗੱਲ ਜਿਹੜੀ ਹੈ ਇਵੇਂ ਲੱਗਦੀ ਹੈ ਕਿ ਕੋਈ ਜਾਣਕਾਰ ਵੀ ਹੋ ਸਕਦਾ, ਕੋਈ ਕਿਸੇ ਤੇ ਸ਼ੱਕ ਵਗੈਰਾ ਹੈਗਾ ਤੁਹਾਨੂੰ?
ਸਰ ਦੇਖੋ, ਹਲਦੀ ਘੜੀ ਸਾਨੂੰ ਸ਼ੱਕ ਤਾਂ ਨਹੀਂ ਹੈਗਾ, ਦੇਖੋ ਐਵੇਂ ਹੀ ਅਸੀਂ ਕਿਸੇ ਚੀਜ਼ ਦਾ ਗਲਤ ਨਾਂ ਲਈਏ, ਸ਼ੱਕ ਹੈ ਨਹੀਂ, ਪਰ ਜਿਹੜੇ ਹਿਸਾਬ ਨਾਲ ਉਹਨਾਂ ਨੇ ਚੋਰੀ ਕੀਤੀ ਹੈ, ਮੈਂ ਉਸ ਦਿਨ 2 ਤਰੀਕ ਨੂੰ ਸਾਰਾ ਦਿਨ ਇੱਥੇ ਫੈਕਟਰੀ 'ਚ ਬੈਠਾ ਰਿਹਾ, ਉਹ ਮੁਨਸ਼ੀ ਰੱਖਿਆ ਵਾ ਸੀ, ਮੈਂ ਸਾਰਾ ਦਿਨ ਬੈਠਾ ਬਰੀਕੀ 'ਚ ਮੈਂ ਦੇਖ ਰਿਹਾ ਸੀ। ਮੈਂ ਸ਼ਾਮੀ ਇੱਥੋਂ ਕੁਆਂਟਲ ਸਰੀਆ ਰਖਾ ਕੇ ਉੱਥੇ ਲੈ ਗਿਆ, ਘੱਟੋ ਘੱਟ ਮੇਰੇ ਫੈਕਟਰੀ ਦੇ ਗੇਟ ਤੋਂ ਉਹ 200 ਫੁੱਟ ਦੂਰ ਹੈ ਜਿੱਥੇ ਜਾਲੀ ਬਣਦੀ ਹੈ ਸਾਡੀ ਸਰ। ਉੱਥੇ ਮੈਂ ਕੁਆਂਟਲ ਸਰੀਆ ਰਖਾਇਆ ਲੇਬਰ ਵਾਲਿਆਂ ਤੋਂ, ਉਸ ਕੁਆਂਟਲ 'ਚ ਉਹਨਾਂ ਨੇ 10 ਕੁ ਕਿੱਲੋ ਲਾ ਲਿਓ ਵਰਤ ਲਿਆ, 10 ਜਾਂ 15 ਕਿੱਲੋ, ਦੋ ਕੁ ਜਾਲੀਆਂ ਬਣਾਈਆਂ। ਉਹ ਤੋਂ ਬਾਅਦ ਅਸੀਂ ਜਦ ਸਵੇਰੇ ਮੌਕਾ ਦੇਖਿਆ, ਮੈਂ ਉਹਨਾਂ ਨੂੰ ਲੇਬਰ ਵਾਲਿਆਂ ਨੂੰ ਕਿਹਾ, ਮੈਂ ਉਹ ਸਰੀਆ ਦੇਖੋ ਜਿਹੜਾ ਆਪਾਂ ਰਾਤ ਲੈ ਗਏ। ਸਰ ਦੇਖ ਲਓ, ਉੱਥੇ ਵੀ ਸਰੀਆ ਨਾ ਜਿਹੜੇ ਬੰਦੇ ਗਏ ਆ, ਸਰੀਆ ਦੇਖਣ ਨਹੀਂ ਗਏ ਸਮਾਨ ਨੂੰ, ਸਿੱਧਾ ਚੱਕ ਕੇ ਹੀ ਲੈ ਕੇ ਆਏ ਆ, ਵੀ ਜਿੱਦਾਂ ਆਪਾਂ ਨੇ ਪਤਾ ਹੀ ਹੈ ਵੀ ਯਾਰ ਉਰੇ ਤੇ ਸਮਾਨ ਚੱਕ ਲਓ, ਉਰੇ ਤੇ ਚੱਕ ਲਓ। ਉਹਨਾਂ ਨੇ ਮੇਰਾ ਸਮਾਨ ਕਬਾੜ ਨਹੀਂ ਚੱਕਿਆ, ਬਿਲਕੁਲ ਕਬਾੜ ਉੱਥੇ ਮੇਰਾ ਹੋਰ ਪਿਆ ਸੀ, ਉਹ ਕਬਾੜ ਨਹੀਂ ਚੱਕਿਆ, ਐਨ ਮੇਰਾ ਓਰੀਜਨਲ ਕੰਮ ਵਾਲਾ ਸਮਾਨ ਚੱਕਿਆ, ਸਾਰਾ ਕੰਮ ਵਾਲਾ।
ਸੋ ਤੁਸੀਂ ਜਿਵੇਂ ਜਿਹੜੀ ਇਹ ਗੱਲਬਾਤ ਵੀ ਅਸੀਂ ਫੈਕਟਰੀ ਦੇ ਮਾਲਕ ਗੁਰਪ੍ਰੀਤ ਸਿੰਘ ਦੇ ਨਾਲ ਕੀਤੀ ਹੈ ਤੇ ਉਹਨਾਂ ਦੇ ਵੀ ਜਾਣਕਾਰੀ ਦਿੱਤੀ ਹੈ, CCTV ਕੈਮਰੇ ਲੱਗੇ ਹੋਏ ਨੇ, ਉਹਨਾਂ ਦੇ ਵਿੱਚ ਜ਼ਰੂਰ ਜਿਹੜੀ ਹੈ ਤਸਵੀਰ ਜਿਹੜੀ ਕੈਦ ਉਹਨਾਂ ਦੀ ਹੋਈ ਹੈ, ਜੋ ਜਿਸ ਤਰ੍ਹਾਂ ਮਾਲਕ ਨੇ ਉਹਨਾਂ ਦੇ ਕਹਿਣ ਮੁਤਾਬਕ ਕਿ ਡਾਕਾ ਜਿਹੜਾ ਫੈਕਟਰੀ ਦੇ ਵਿੱਚ ਪਿਆ, ਪਰ ਕਿਤੇ ਨਾ ਕਿਤੇ ਸਵਾਲ ਜਿਹੜੇ ਨੇ ਉੱਠਦੇ ਨੇ ਕਿ ਕਾਫੀ ਜਿਹੜੀਆਂ ਨੇ ਇਲਾਕੇ ਦੇ ਵਿੱਚ ਜੋ ਵਾਰਦਾਤਾਂ ਹੋ ਰਹੀਆਂ ਨੇ, ਪਰ ਜਿਸ ਤਰ੍ਹਾਂ ਮਾਲਕ ਨੇ ਉਹਨਾਂ ਦਾ ਕਹਿਣਾ ਹੈ ਕਿ ਇਹ ਜੋ ਪੁਲਿਸ ਇਸ ਮਾਮਲੇ ਦੇ ਵਿੱਚ ਜਿਹੜੀ ਹੈ ਤਫਤੀਸ਼ ਕਰ ਰਹੀ ਹੈ ਤੇ ਅਸੀਂ ਵੀ ਇੱਥੇ ਪਹੁੰਚੇ ਹਾਂ ਤੇ ਉਸ ਦੌਰਾਨ ਜਿਹੜੀ ਹੈ ਥਾਣਾ ਖੇੜੀ ਗੰਡਿਆ ਦੇ SHO Swaran Singh ਜਿਹੜੇ ਮੌਕੇ ਦੇ ਉੱਪਰ ਸੀਗੇ, ਉਹਨਾਂ ਦੇ ਵੱਲੋਂ ਜੋ ਫਿਲਹਾਲ ਮੀਡੀਆ ਦੇ ਨਾਲ ਤਾਂ ਨਹੀਂ ਗੱਲਬਾਤ ਕੀਤੀ ਗਈ, ਪਰੰਤੂ ਉਹਨਾਂ ਦੇ ਵੱਲੋਂ ਜੋ ਹੈ ਮਾਲਕ ਨੂੰ, ਜਿਹੜੇ ਫੈਕਟਰੀ ਮਾਲਕ ਨੇ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਗਿਆ ਹੈ ਕਿ ਜਲਦ ਹੀ ਜਿਹੜੀ ਹੈ ਆਰੋਪੀਆਂ ਨੂੰ ਜਿਹੜਾ ਕਾਬੂ ਕਰ ਲਿਆ ਜਾਵੇਗਾ ਤੇ ਉਹਨਾਂ ਨੂੰ ਜਿਹੜਾ ਇਨਸਾਫ ਦਿੱਤਾ ਜਾਵੇਗਾ। ਫਿਲਹਾਲ ਦੇਖਣਾ ਹੋਵੇਗਾ ਕਦੋਂ ਤੱਕ ਥਾਣਾ ਖੇੜੀ ਗੰਡਿਆ ਪੁਲਿਸ ਦੇ ਵੱਲੋਂ ਜਿਹੜੀ ਹੈ ਇਸ ਮਾਮਲੇ ਨੂੰ ਜਿਹੜਾ ਹੈ ਸੁਲਝਾਇਆ ਜਾਂਦਾ ਤੇ ਕਦੋਂ ਜਿਹੜੇ ਨੇ ਪੁਲਿਸ ਦੇ ਵੱਲੋਂ ਉਹ ਆਰੋਪੀ ਜਿਹੜੇ ਨੇ ਗ੍ਰਿਫਤਾਰ ਕੀਤੇ ਜਾਂਦੇ ਨੇ। ਮਾਨ, KHABAR AASPAAS, Ghanaur.